ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ Dainik Savera ਲੁਧਿਆਣਾ ਦੇ ਰਿਪੋਰਟਰ ਹਿੰਮਤ ਸਿੰਘ ਦੇ ਸਵਰਗੀ ਫਾਦਰ ਕਰਨੈਲ ਸਿੰਘ, ਜਿਨ੍ਹਾਂ ਦਾ ਤੇਈ ਤਰੀਕ ਨੂੰ ਲੁਧਿਆਣਾ ਵਿਖੇ ਜਿਹੜਾ ਅਚਾਨਕ ਅਕਾਲ ਚਲਾਣਾ ਹੋ ਗਿਆ ਸੀ, ਤਾਂ ਅੱਜ ਉਹਨਾਂ ਦੇ ਜਿਹੜੀ ਕਿ ਅੱਜ ਉਹਨਾਂ ਦੇ ਅੰਤਿਮ ਭੋਗ ਦੀ ਜਿਹੜੀ ਅਰਦਾਸ ਹੈ ਲੁਧਿਆਣਾ ਦੇ ਟਿੱਬਾ ਰੋਡ ਗੁਰਦੁਆਰਾ ਸੰਗਤ ਸਰ ਵਿਖੇ ਉਹਦੀ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ। ਤਾਂ ਤਮਾਮ ਉਹ ਸ਼ਹਿਰ ਦੀਆਂ ਰਾਜਨੀਤਿਕ, ਸਮਾਜਿਕ ਤੇ ਧਾਰਮਿਕ ਜਿਹੜੇ ਆਗੂਆਂ ਨੇ ਅੱਜ ਇਸ ਦੁਖੀ ਪਰਿਵਾਰ ਨਾਲ ਜਿਹੜਾ ਆਪਣਾ ਦੁੱਖ ਵੰਡਾਇਆ, ਤਾਂ ਕਿਤੇ ਆ ਕੇ ਇਸ ਮੌਕੇ ਤੇ ਤਮਾਮ ਉਹ ਸ਼ਹਿਰ ਨਿਵਾਸੀ ਵੀ ਮੌਜੂਦ ਰਹੇ ਆ, ਤਾਂ ਕਿ ਇਸ ਦੁੱਖ ਦੀ ਘੜੀ ਵਿੱਚ ਉਸ ਪਰਿਵਾਰ ਨਾਲ ਦੁੱਖ ਵੰਡਾਉਂਦਾ ਕਿਤੇ ਕਿਤੇ ਆ ਕੇ ਜਿਹੜਾ ਪਿਓ ਦਾ ਸਾਇਆ ਜਲਣਾ ਇੱਕ ਪਰਿਵਾਰ ਦਾ ਸਾਇਆ ਹੁੰਦਾ। ਤਾਂ ਤਮਾਮ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਅੱਜ ਅੰਤਿਮ ਭੋਗ ਪਾਏ ਜਾ ਰਹੇ। ਤਮਾਮ ਰਾਜਨੀਤਿਕ ਸਮਾਜ ਜਿਹੜੇ ਲੋਕ ਹੈ ਅੱਜ ਇਸ ਭੋਗ ਦੇ ਵਿੱਚ ਸ਼ਾਮਿਲ ਹੋਏ ਹਨ।
ਮੁਖ ਜਲ ਸਦਾ ਸੁਖੀ। ਸਾਰੀ ਆਪੋ ਆਪਣੀ, ਕੋਈ ਨਾ ਬੰਦਾ ਧੀਰ। ਇਸ ਸੰਸਾਰ ਵਿੱਚ ਵੱਡੇ ਵੱਡੇ ਰਾਣੇ ਬਾਦਸ਼ਾਹ, ਗੁਰੂ ਪੀਰ ਪੈਗੰਬਰ ਆਏ, ਉਹ ਵੀ ਆਪਣੀ ਵਾਰੀ ਅਨੁਸਾਰ ਚਲੇ ਗਏ, ਚਲੇ ਗਏ ਤੇ ਮੁੜ ਕੇ ਨਹੀਂ ਆਉਣਾ। ਤੂੰ ਮੁੜ ਕੇ ਨਹੀਂ ਆਉਣਾ, ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ, ਤੂੰ ਮੁੜ ਕੇ ਨਹੀਂ ਆਉਣਾ। ਹੈ ਮੁੜ ਚੱਲਣਾ ਇੱਕ ਦਿਨ ਬੰਦਿਆ, ਇੱਕ ਦਿਨ ਚੱਲਣਾ ਹੈ। ਜਦੋਂ ਚਲਾ ਗਿਆ ਪਰਤ ਕੇ ਨਹੀਂ ਆਉਣਾ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ, ਹਰ ਸ਼ੈ ਨੇ ਆਖਰ ਮੁੱਕ ਜਾਣਾ।